ਨਾਲ ਕਰਾ ਲਾ ਪਰਮੇਸ਼ਰ ਜਾਣੇ, ਆਹੋ ਪਰਮੇਸ਼ਰ ਜਾਣੇ, ਪਰਮੇਸ਼ਰ ਜਾਣੇ। ਜੇ ਮੁੰਡਿਆ ਤੇਰਾ ਵਿਆਹ ਨਹੀਂ ਹੁੰਦਾ, ਬਿੱਲੀ ਨਾਲ ਕਰਾ ਲਾ ਪਰਮੇਸ਼ਰ ਜਾਣੇ, ਸ਼ਾਵਾ ਪਰਮੇਸ਼ਰ ਜਾਣੇ। ਜਿਹੀ ਬਿੱਲੀ ਦੀਆਂ ਚਾਰੇ ਲੱਤਾਂ ਗੱਭੇ ਵੇਦ ਕਢਾ ਲਾ ਪਰਮੇਸ਼ਰ ਜਾਣੇ, ਸ਼ਾਵਾ ਪਰਮੇਸ਼ਰ ਜਾਣੇ। ਜਿਹੀ ਬਿੱਲੀ ਦੀਆਂ ਚਾਰੇ ਲੱਤਾਂ ਗੱਭੇ ਵੇਦ ਕਢਾ ਲਾ ਪਰਮੇਸ਼ਰ ਜਾਣੇ, ਸ਼ਾਵਾ ਪਰਮੇਸ਼ਰ ਜਾਣੇ। ਜਿਹੀ ਲੰਮੀ ਜਿਹੀ ਬਿੱਲੀ ਦੀ ਲੰਮੀ ਪੂਛ ਘੁੰਮ ਘੁੰਮ ਫੇਰੇ ਲੈ ਲਾ ਪਰਮੇਸ਼ਰ ਜਾਣੇ, ਸ਼ਾਵਾ ਪਰਮੇਸ਼ਰ ਜਾਣੇ। ਜਿਹੀ ਬਿੱਲੀ ਦੀ ਲੰਮੀ ਪੂਛ ਘੁੰਮ ਘੁੰਮ ਫੇਰੇ ਲੈ ਲਾ ਪਰਮੇਸ਼ਰ ਜਾਣੇ, ਸ਼ਾਵਾ ਪਰਮੇਸ਼ਰ ਜਾਣੇ। ਜਿਹੀ ਬਿੱਲੀ ਦੀਆਂ ਬਿੱਲੀਆਂ ਅੱਖਾਂ ਅੱਖ ਮਟਕੇ ਲਾ ਲਾ ਪਰਮੇਸ਼ਰ ਜਾਣੇ, ਸ਼ਾਵਾ ਪਰਮੇਸ਼ਰ ਜਾਣੇ। ਜਿਹੀ ਬਿੱਲੀ ਦੀਆਂ ਬਿੱਲੀਆਂ ਅੱਖਾਂ ਅੱਖ ਮਟਕੇ ਲਾ ਲਾ ਪਰਮੇਸ਼ਰ ਜਾਣੇ, ਸ਼ਾਵਾ ਪਰਮੇਸ਼ਰ ਜਾਣੇ। ਜਿਹੀ ਬਿੱਲੀ ਦੀ ਗੁੱਦ ਗੁੱਦ ਦੇਹੀ ਘੁੱਟ ਘੁੱਟ ਜੱਫੀਆਂ ਪਾ ਲਾ ਪਰਮੇਸ਼ਰ ਜਾਣੇ, ਸ਼ਾਵਾ ਪਰਮੇਸ਼ਰ ਜਾਣੇ। ਜਿਹੀ ਬਿੱਲੀ ਦੀ ਗੁੱਦ ਗੁੱਦ ਦੇਹੀ ਘੁੱਟ ਘੁੱਟ ਜੱਫੀਆਂ ਪਾ ਲਾ ਪਰਮੇਸ਼ਰ ਜਾਣੇ, ਸ਼ਾਵਾ ਪਰਮੇਸ਼ਰ ਜਾਣੇ। ਜੇ ਮੁੰਡਿਆ ਤੇਰਾ ਵਿਆਹ ਨਹੀਂ ਹੁੰਦਾ, ਬਿੱਲੀ ਨਾਲ ਕਰਾ ਲਾ ਪਰਮੇਸ਼ਰ ਜਾਣੇ, ਸ਼ਾਵਾ ਪਰਮੇਸ਼ਰ ਜਾਣੇ। ਬਿੱਲੀ ਨਾਲ ਕਰਾ ਲਾ ਪਰਮੇਸ਼ਰ ਜਾਣੇ, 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 ਬਿੱਲੀ ਨਾਲ ਕਰਾ ਲਾ ਪਰਮੇਸ਼ਰ ਜਾਣੇ।
ਆ ਇਹਨਾਂ ਨੇ ਕਰਨਾ ਹੈ। ਥੋੜਾ ਖੱਟਾ ਲਿਆ ਤੇ ਆਏ ਆਏ ਅੱਜ ਨਹੀਂ ਕਰਦੇ, ਅੱਜ ਕਰਦੇ ਯਾਰ।
ਚੱਲ ਆਂਟੀ ਕਹਿੰਦੀ ਕੋਈ ਨਵਾਂ ਕਰ ਦੇ। ਚੱਲ ਆਂਟੀ ਆ ਜਾਓ, ਜਿਹਨੇ ਕਰਨਾ ਨਵਾਂ।
ਉਹ ਤੁਹਾਡਾ ਵੀ ਹੈ ਹਲੇ। ਹਾਂਜੀ।
ਕੱਤ ਕੱਤ ਕਮਲੀ ਹੋਈ ਨਰੈਣੀਏ ਕੱਤ ਕੱਤ। ਤੁਸੀਂ ਐਂ ਕਹਿਣਾ ਸਾਨੂੰ ਮਾਰ ਜਾ।
ਸਾਰੀਆਂ ਨੂੰ ਦੱਸ ਦੋ ਆਂਟੀ।
ਪੱਤਣ ਲੱਗੇ ਚਰਖਾ ਡਹਿਣ ਲੱਗਾ ਆਂਟੀ।
ਉਹ ਅੱਛੇ ਬਹੁਤ ਪੁਰਾਣਾ ਹੈ।
ਤੂੰ ਪੁੱਛੀ ਤੂੰ ਤੂੰ ਵੀ ਸੱਦਣ ਆਇਆ ਕਰ।
ਚੱਲ ਆ ਜਾ ਬੇਅੰਤ, ਚਰਖਾ ਡਹਿਣ ਲੱਗਾ।
ਆ ਮੂਵੀ ਤਾਂ ਨਹੀਂ ਚੱਲਦੀ।
ਆ ਮੂੰਹ ਵੀ ਬੰਦ ਕਰਿਓ।
ਨਹੀਂ ਕੋਈ ਨਹੀਂ, ਆ ਜਾਣੇ ਮੂਵੀ ਵਿੱਚ
ਆ ਲੈਣ ਦੇ, ਆ ਆ ਲੈਣ ਦੇ।
ਆ ਲੈਂਦੇ, ਫਿਰ ਦੇਖੀ ਜਾਊਗੀ। ਕਰਨੇ ਭੈਣ ਜੀ।
ਹਾਂ। ਕੱਤ ਕੱਤ ਕਮਲ ਵਿਆਹ ਦਾ ਕਹਿਣਾ, ਆ ਜਾ ਅੰਮਾ ਚੱਲ ਗਏ, ਫਲਾਣੇ ਦੇ ਵਿਆਹ ਹੈ, ਨਹਾਈ ਧੋਈ ਹੁੰਦੀ ਹੈ ਅੰਮੀ ਜਨ ਚੁੱਤੋਂ ਦੀ ਸਾਰਾ ਗਿਣ ਦੇਣਾ।
ਅਸੀਂ ਕਹਿਣਾ ਕੀ ਆ?
ਕੱਤ ਕੱਤ ਕਮਲੀ ਹੋਈ ਨਰੈਣੀਏ ਕੱਤ ਕੱਤ ਨੀ।
ਕਮਲੀ ਹੋਈ ਨਰੈਣੀਏ ਕੱਤ ਕੱਤ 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 ਕਮਲੀ ਹੋਈ।
ਆਓ ਹੁਣ ਹੁਣ ਆਓ ਤੁਸੀਂ
ਕੀ ਕਹਿਣਾ ਕਹਿਣਾ, ਚੱਲੀਏ ਵਿਆਹ
ਕਹਾਂ ਕਹੀਏ?
ਆ ਜਾ ਵਿਆਹ ਲੈਣੇ ਚੱਲ ਗਏ।
ਤੇ।
ਚੱਲ ਆਪਾਂ ਵਿਆਹ ਵਾਲੇ ਤੇ ਚਲੀਏ।
ਤੂੰ ਜਾ ਵਿਹਲੀ ਐ ਤੇ ਮੇਰੀ ਮੇਰੇ ਤਾਂ ਪੋਤੀ ਪੋਤੀ ਦਾ ਵਿਆਹ ਹੈ, ਫਿਰ ਮੈਂ ਦਾਜ ਬਣਾਉਣਾ।
ਇਹ ਕੀ ਗੱਲ? ਅੱਛਾ ਨਾ ਕਮਲੀ ਹੋਈ ਨਰੈਣੇ ਕੱਤ ਕੱਤ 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 ਕਮਲੀ ਹੋਈ।
ਕੱਤ ਕੱਤ ਕਮਲੀ ਆਓ ਫੇਰ ਆਓ ਹੁਣ।
ਚੱਲ ਨੀ ਧੀਏ,
ਹਾਂ ਅੰਮਾ ਅੰਮਾ ਹਾਂ ਚੱਲੀਏ ਤਾਂ ਕਹੋ।
ਚੱਲ ਨੀ ਮਾਂ, ਨਾਈ ਧੋਈ ਹੁੰਦੀ ਆ।
ਤੂੰ ਤਾਂ ਵਿਹਲੀ ਐ ਤੇ ਮੈਂ ਤਾਂ ਕੱਤਦੀ ਆ, ਮੇਰੇ ਮੇਰੇ ਪੋਤੇ ਦਾ ਵਿਆਹ ਹੋਣਾ।
ਹਾਂ ਆ ਓ ਅੱਛਾ। ਕੱਤ ਕੱਤ ਕਮਲੀ ਹੋਈ ਨਰੈਣੇ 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 ਕੱਤ ਕੱਤ ਕਮਲੀ।
ਹੁਣ ਮੇਰਾ ਪੁੱਛ।
ਹਾਂ, ਅੱਜ ਆਪਾਂ ਹੁਣ ਚਲੀਏ, ਉਹ ਬਰਾਤ ਤੋਰਨੀ ਆ।
ਹਾਂ ਤੂੰ ਤਾਂ ਵਿਹਲੀ ਹੋ, ਤੁਸੀਂ ਤਾਂ ਸਾਰੀਆਂ ਚੱਜ ਨੀ ਵਾਲੀ ਜੰਮ ਕੇ ਸਿੱਟ।
ਹਾਂ ਅੱਛਾ। ਕੱਤ ਕੱਤ ਕਮਲੀ ਹੋਈ ਨਰੈਣੇ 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 ਕੱਤ ਕੱਤ ਕਮਲੀ ਹੋਈ ਨਰੈਣੇ।
ਮੈਂ
ਚੱਲ ਨੀ ਮਾਂ, ਹੁਣ ਆਪਾਂ ਚੱਲੀਏ, ਗਿੱਧਾ ਪੈਂਦਾ ਆ ਉੱਥੇ, ਗਿੱਧਾ ਪਾ ਕੇ ਆਉਣਾ।
ਮੈਂ ਨੀ ਜਾਣਾ, ਤੁਸੀਂ ਤਾਂ ਵਿਹਲੇ ਹੋ, ਖਾ ਲਈਆਂ ਤੇ ਢਿੱਡ ਤੇ ਹੱਥ ਮਾਰ ਲਿਆ।
ਹੂੰ ਹਾਂ ਅੱਛਾ ਲੈ।
ਮੈਂ
ਕਮਲੀ ਹੋਈ ਨਰੈਣੇ ਕੱਤ ਕੱਤ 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 ਕਮਲੀ ਹੋਈ ਨਰੈਣੇ।
ਹਾਂ
ਆ ਮਾਂ, ਫੇਰ ਆਪਾਂ ਹੁਣ ਚੱਲੀਏ, ਫੋਟੋ ਦੇਖ ਆਈਏ।
ਨਹੀਂ ਮੈਂ ਨਹੀਂ ਜਾਣਾ,
ਹਾਏ, ਫੇਰ ਤਾਂ ਡਰ ਜਾਣਾ।
ਮੈਂ ਤਾਂ ਜਾਣਾ ਹੀ ਨਹੀਂ। ਮੇਰਾ ਤਾਂ ਹਜੇ ਇੰਨੀ ਰੂੰ ਪਈ ਹੈ, ਦੋ ਤੇ ਆਊਗਾ ਸਵੇਰੇ, ਅਗਲਾ ਕਹੂ ਤੇਰਾ ਹੱਥ ਕਿੱਥੇ ਆ?
ਹਾਂ ਅੱਛਾ ਹੂੰ
ਆ ਬਾਜ਼ਾਰ ਹੀ ਜਾਣਦੇ ਆ ਜਾਣ।
ਅੱਛਾ ਅੱਛਾ। ਕੱਤ ਕੱਤ ਕਮਲੀ ਹੋਈ ਨਰੈਣੇ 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 ਕੱਤ ਕੱਤ ਕਮਲੀ ਹੋਈ ਨਰੈਣੇ।
ਕੱਟ ਕੱਟ ਹੁਣ ਕਹਿਣ ਨੀ ਅੰਮਾ ਤੇਰੇ ਪੇਕਿਆਂ ਦਾ ਗਧਾ ਮਰ ਗਿਆ।
ਆਹੋ ਆਹੋ ਕੜੇ ਆਹੋ। ਇਹ ਅੰਮਾ, ਤੇਰੇ ਪੇਕੀ ਗਧਾ ਮਰ ਗਿਆ।
ਹਾਂ ਹਾਏ ਸੱਚੀ?
ਹੂੰ ਹਾਂ ਹਾਏ
ਹਾਏ ਨੀ ਮੇਰੇ ਪੇਕਿਆਂ ਦਾ ਤਾਂ ਸਾਰਾ ਕੁਝ ਰੁੜ ਗਿਆ।
ਸੱਚੀ ਹਾਏ। ਬਾਹਰ ਉਹ ਨਾ ਉਹ ਹੋਰ ਲੈ ਲਓ।
ਗਧਾ ਹੀ ਮਰਿਆ। ਨੀ ਕਿਵੇਂ ਰੋਵਾਂ ਨਾ, ਛੋਟੇ ਭਾ ਦਾ ਗਧਾ ਹੋਊਗਾ।
ਹਾਂ ਉਹ ਉਹ ਤਾਂ ਲੇੜੜੇ ਵਾ ਕਰਦਾ ਸੀ।
ਹਾਏ ਨੀ ਜਿਹੜੀਆਂ ਉਹਦੇ ਕੰਨ ਸੀ ਨਾ, ਮੇਰੇ ਪੇਕਿਆਂ ਦੇ ਬਿਜਲੀ ਵਾਲੇ ਪੱਖੇ ਦੇ ਫਰ ਸੀ।
ਹਾਂ ਆ ਅੱਛਾ ਹਾਂ
ਨੀ ਜਿਹੜੀਆਂ ਉਹਦੀ ਅੱਖਾਂ ਸੀ ਨਾ, ਮੇਰੇ ਪੇਕਿਆਂ ਦੀਆਂ ਤਾਂ ਲਾਈਟਾਂ ਸੀ।
ਹਾਂ। ਉਹ ਨੀ ਮਾਂ, ਹੌਲੀ ਹੌਲੀ ਰੋ
ਨੀ ਜਿਹੜੇ ਉਹਦੀ ਮੂੰਹ ਸੀ ਨਾ, ਮੇਰੇ ਪੇਕਿਆਂ ਦੀ ਮਸ਼ੀਨ ਸੀ ਕੁੜੇ।
ਆਏ ਮੈਂ ਮਰ ਜਵਾਂ।
ਨੀ ਜਿਹੜੀ ਉਹਦੀ ਢੂਹੀ ਸੀ ਨਾ, ਉਹ ਮੇਰੇ ਪੇਕਿਆਂ ਦਾ ਬੈੱਡ ਸੀ।
ਆ ਲੈ, ਹਾਏ ਹਾਏ, ਨੀ ਮੈਂ ਮਰ, ਬਸ ਫਿਰ ਹੁਣ ਜਿਗਰਾ ਕਰ।
ਹਾਏ ਨੀ ਜਿਹੜੇ ਉਹਦੇ ਬਲੱਤਾ ਸੀ ਨਾ, ਮੇਰੇ ਪੇਕਿਆਂ ਦੇ ਮੰਜੇ ਦੇ ਬਾਵੇ ਸੀ ਕੁੜੇ।
ਹਾਂ। ਆਏ ਵੇ, ਫਿਰ ਹੁਣ ਆਪਾਂ ਕਿੱਦਾਂ ਕਰੀਏ?
ਨੀ ਲੋਕਾਂ ਦਾ ਗਧਾ ਮਰ ਗਿਆ ਕੁੜੇ।
ਹਾਂ, ਅੱਛਾ।
ਨੀ ਮੇਰੇ ਪੇਕਿਆਂ ਦਾ ਤਾਂ ਦਿੱਲੀ ਦਾ ਪੁਲ ਟੁੱਟ ਗਿਆ ਕੁੜੇ। ਹੋਈ ਕੁੜੀਆ ਸੱਸ ਮਾਰ ਘਰ ਵਾਰਨ ਹੋਈ ਕੁੜੀਆ ਸੱਸ ਮਾਰ ਘਰ ਵਾਰ ਗਈ ਕੁੜੀਆ।
ਇਹ ਸਾਡੀ ਭੂਆ ਕਰਦੀ ਹੁੰਦੀ ਸੀ, ਭੈਣੇ ਚੇਤਾ ਆ ਗਿਆ।
ਬਹੁਤ ਸੋਹਣਾ।